ਅੱਜ ਆਪਾਂ ਬਣਾਵਾਂਗੇ ਬਹੁਤ ਹੀ ਮਜ਼ੇਦਾਰ ਜੀਆਂ ਅਲਸੀ ਦੀਆਂ ਪਿੰਨੀਆਂ। ਜਿਹੜੇ ਨਹੀਂ ਖਾਂਦੇ, ਇਹਨੂੰ ਖਾਣਾ ਪਸੰਦ ਨਹੀਂ ਕਰਦੇ, ਉਹ ਵੀ ਭੱਜ ਭੱਜ ਖਾਣਗੇ, ਕਿਉਂਕਿ ਜੇ ਤੁਸੀਂ ਇਸ ਤਰੀਕੇ ਨਾਲ ਅਲਸੀ ਦੀ ਪਿੰਨੀ ਤਿਆਰ ਕਰ ਲਈ ਤਾਂ ਹਰ ਕੋਈ ਉਹਨੂੰ ਆਰਾਮ ਨਾਲ ਖਾ ਸਕਦਾ, ਕਿਉਂਕਿ ਇਹ ਦੂਜੀਆਂ ਪਿੰਨੀਆਂ ਨਾਲੋਂ ਖਾਣੀ ਥੋੜ੍ਹੀ ਜਿਹੀ ਮੁਸ਼ਕਲ ਹੁੰਦੀ ਹੈਗੀ। ਇਹਦੇ ਵਿੱਚ ਬਹੁਤ ਜ਼ਿਆਦਾ ਫਾਈਬਰ ਹੁੰਦਾ ਹੈਗਾ, ਖੂਨ ਗਾੜਾ ਨਹੀਂ ਹੋਣ ਦਿੰਦੀ, ਪਾਚਨ ਸ਼ਕਤੀ ਵਧਾਉਂਦੀ ਹੈ ਤੇ ਨਾਲ ਹੀ ਸਾਡਾ weight ਵੀ ਲੋਸ ਕਰਦੀ ਹੈ। ਸਰਦੀ ਦੇ ਵਿੱਚ ਅਕਸਰ ਹੀ ਅਲਸੀ ਖਾਧੀ ਜਾਂਦੀ ਹੈ। ਜ਼ਰੂਰਤ ਦਾ ਸਾਰਾ ਸਮਾਨ ਆਪਾਂ ਤਿਆਰ ਕਰ ਲਿਆ। ਸਭ ਤੋਂ ਪਹਿਲਾਂ ਲਵਾਂਗੇ ਇੱਕ ਕੜਾਈ, ਜਿਹਦੇ ਵਿੱਚ ਢਾਈ ਸੌ ਗ੍ਰਾਮ ਲਵਾਂਗੇ ਆਪਾਂ ਅਲਸੀ। ਅਲਸੀ ਨੂੰ ਸਲੋ ਫਲੇਮ ਤੇ ਅੱਠ ਤੋਂ ਦਸ ਮਿੰਟ ਆਪਾਂ ਪਕਾਵਾਂਗੇ। ਜਦੋਂ ਹੀ ਇਹ ਤਿੜਕਣ ਜੇ ਲੱਗ ਗਈ, ਆਪਣਾ ਕਲਰ ਇਹਨੇ ਚੇਂਜ ਕਰ ਲਿਆ, ਤਾਂ ਸਮਝੋ ਇਹ ਪੱਕ ਕੇ ਤਿਆਰ ਹੋ ਗਈ। ਜਦੋਂ ਹੀ ਇਹ ਪੱਕ ਗਈ, ਨਾਲ ਦੀ ਨਾਲ ਹੀ ਇਹਨੂੰ ਕੱਢ ਕੇ ਕਿਸੇ ਵੀ ਭਾਂਡੇ ਦੇ ਵਿੱਚ ਰੱਖ ਦਿਓ। ਕੜਾਈ ਵਿੱਚ ਨਾ ਰੱਖਿਓ, ਕਿਉਂਕਿ ਕੜਾਈ ਗਰਮ ਹੈ, ਨਹੀਂ ਤਾਂ ਇਹ ਸੜ ਜੂਗੀ। ਬੜੇ ਧਿਆਨ ਨਾਲ ਇਹਨੂੰ ਤੁਸੀਂ ਪਕਾਉਣਾ ਹੈਗਾ। ਉਸ ਤੋਂ ਬਾਅਦ ਉਸੇ ਕੜਾਈ ਦੇ ਵਿੱਚ ਪਾਵਾਂਗੇ ਆਪਾਂ ਫੁੱਲ ਮਖਾਣੇ। ਇੱਥੇ ਆਪਾਂ ਪੰਜਾਹ ਗ੍ਰਾਮ ਫੁੱਲ ਮਖਾਣੇ ਪਾਏ ਹੈ ਤੇ ਉਸ ਤੋਂ ਬਾਅਦ ਇਹਦੇ ਵਿੱਚ ਪੰਜਾਹ ਗ੍ਰਾਮ ਹੀ ਪਾਵਾਂਗੇ ਆਪਾਂ ਬਦਾਮ। ਚੀਜ਼ਾਂ ਤੁਸੀਂ ਜ਼ਰੂਰਤ ਦੇ ਮੁਤਾਬਕ ਘੱਟ ਵੱਧ ਕਰ ਸਕਦੇ ਹੋ। ਜਿੰਨਾ ਡਰਾਈ ਫਰੂਟ ਜ਼ਿਆਦਾ ਪਾਓਗੇ, ਉਹਦਾ ਫਾਇਦਾ ਤੁਹਾਨੂੰ ਹੀ ਹੋਣਾ। ਬਾਕੀ ਸਰਦੀ ਚੱਲ ਰਹੀ ਹੈ, ਜਿੰਨਾ ਮਰਜ਼ੀ ਡਰਾਈ ਫਰੂਟ ਖਾਓ। ਫਿਰ ਆਪਾਂ ਇੱਕ ਪਾਇਆ ਸੁੱਕਾ ਨਾਰੀਅਲ, ਜਿਹਨੂੰ ਮੋਟੇ-ਮੋਟੇ ਪੀਸਾਂ ਵਿੱਚ ਕੱਟ ਲਿਆ, ਉਹ ਵੀ ਇਹਦੇ ਵਿੱਚ ਪਾ ਕੇ ਰੋਸਟ ਕਰਨਾ ਸ਼ੁਰੂ ਕਰ ਦਾਂਗੇ। ਫੁੱਲ ਮਖਾਣਿਆਂ ਨੂੰ ਰੋਸਟ ਹੋਣ ਤੇ ਅੱਠ ਤੋਂ ਦਸ ਮਿੰਟ ਆਰਾਮ ਨਾਲ ਲੱਗ ਜਾਂਦੇ ਆ। ਉਸ ਹਿਸਾਬ ਨਾਲ ਤੁਸੀਂ ਇਹ ਸਮਾਨ ਰੋਸਟ ਕਰਿਓ। ਜਿਹੜੀਆਂ ਜ਼ਿਆਦਾ ਟਾਈਮ ਲੱਗਣ ਵਾਲੀਆਂ ਚੀਜ਼ਾਂ ਪਹਿਲਾਂ ਪਾ ਲਿਓ, ਬਾਕੀ ਬਾਅਦ ਵਿੱਚ। ਹੋਰ ਜਿਹੜੀਆਂ ਚੀਜ਼ਾਂ ਨੂੰ ਤੁਹਾਡਾ ਦਿਲ ਕਰੇ ਇਹਦੇ ਵਿੱਚ ਪਾ ਸਕਦੇ ਹੋ। ਸਾਰੇ ਸਮਾਨ ਨੂੰ ਹੀ ਆਪਾਂ ਰੋਸਟ ਕਰਕੇ ਦਰਦਰਾ ਜਿਹਾ ਪੀਸ ਲਿਆ। ਜਿਹੜੀ ਚੀਜ਼ ਨੂੰ ਤੁਸੀਂ ਬਰੀਕ ਪੀਸਣਾ, ਆਪਣੇ ਹਿਸਾਬ ਨਾਲ ਪੀਸ ਲਿਓ। ਫਿਰ ਲੈ ਲਾਂਗੇ ਜੀ ਖੁੱਲੀ ਜੀ ਕੜਾਈ ਤੇ ਇੱਥੇ ਲਿਆ ਆਪਾਂ ਦੇਸੀ ਘਿਓ। ਕਿੰਨਾ ਘਿਓ ਇਹਦੇ ਵਿੱਚ ਲਾਸਟ ਤੱਕ ਵਰਤਿਆ ਜਾਊਗਾ, ਇਹ ਮੈਂ ਤੁਹਾਨੂੰ ਸਾਰਾ ਵੀਡੀਓ ਵਿੱਚ ਦੱਸੂੰਗੀ। ਅੱਧੀ ਕੌਲੀ ਘਿਓ ਦੀ ਪਾਈ ਤੇ ਫਿਰ ਆਪਾਂ ਪਾਤੇ ਇਹਦੇ ਵਿੱਚ ਦੋ ਸੌ ਗ੍ਰਾਮ ਤਿਲ। ਗੈਸ ਦੀ ਫਲੇਮ ਸਲੋ ਹੈ, ਇੱਥੇ ਘਿਓ ਜ਼ਿਆਦਾ ਗਰਮ ਨਹੀਂ ਕਰਨਾ। ਮੀਡੀਅਮ ਗਰਮ ਘਿਓ ਦੇ ਵਿੱਚ ਤਿਲਾਂ ਨੂੰ ਪਾ ਦਿਓ। ਦੋ ਤੋਂ ਤਿੰਨ ਮਿੰਟ ਇਹਨਾਂ ਨੂੰ ਪੱਕਣ ਤੇ ਲੱਗਣਗੇ। ਜਦੋਂ ਹੀ ਇਹਨਾਂ ਨੇ ਆਪਣਾ ਕਲਰ ਚੇਂਜ ਕਰ ਲਿਆ, ਇਹ ਕਰੀਮ ਜੇ ਕਲਰ ਦੇ ਹੋ ਜਾਣਗੇ, ਫਿਰ ਆਪਾਂ ਵਿੱਚ ਪਾ ਦਾਂਗੇ ਭੁੱਜੇ ਹੋਏ ਛੋਲਿਆਂ ਦਾ ਪਾਊਡਰ। ਇਹ ਇੱਥੇ ਆਪਾਂ ਪੰਜ ਸੌ ਗ੍ਰਾਮ ਲਈ ਸੀ। ਹੌਲੀ ਹੌਲੀ ਮਿਕਸ ਕਰਦੇ ਜਾਵਾਂਗੇ। ਜੇ ਤੁਹਾਨੂੰ ਲੱਗੇ ਇੱਥੇ ਘਿਓ ਘੱਟ ਹੈ ਤਾਂ ਨਾਲ ਨਾਲ ਘਿਓ ਨੂੰ ਮਿਕਸ ਕਰਦੇ ਜਾਇਓ। ਆਪਣੇ ਹਿਸਾਬ ਨਾਲ ਮਿਕਸ ਕਰਿਓ, ਇੱਕੋ ਸਾਰ ਸਾਰਾ ਘਿਓ ਤੁਸੀਂ ਨਾ ਪਾਇਓ, ਕਿਉਂਕਿ ਇਹ ਪਿੰਨੀਆਂ ਜਿਹੜੀਆਂ ਜ਼ਿਆਦਾ ਘਿਓ ਵੀ ਉੱਪਰੋਂ ਹੋ ਗਿਆ ਤਾਂ ਵੀ ਖਾਣ ਵਿੱਚ ਵਧੀਆ ਨਹੀਂ ਲੱਗਦੀਆਂ। ਇਸ ਕਰਕੇ ਓਨਾ ਕੁ ਘਿਓ ਪਾਇਓ ਜਿੰਨੀ ਕੀ ਜ਼ਰੂਰਤ ਹੈ। ਅੱਠ ਤੋਂ ਦਸ ਮਿੰਟ ਇਹਨੂੰ ਸਲੋ ਫਲੇਮ ਤੇ ਹੌਲੀ ਹੌਲੀ ਆਪਾਂ ਪਕਾਈ ਗਏ ਤੇ ਨਾਲ ਹੀ ਜ਼ਰੂਰਤ ਮੁਤਾਬਕ ਇਹਦੇ ਵਿੱਚ ਘਿਓ ਮਿਕਸ ਕਰਦੇ ਗਏ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਤੇ ਜਿਨ੍ਹਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਜਲਦੀ ਕਰ ਲਓ। Sufi Kitchen Vlog ਤੁਹਾਡਾ ਆਪਣਾ ਚੈਨਲ, ਤੁਹਾਡੀਆਂ ਆਪਣੀ ਪਸੰਦ ਦੀਆਂ ਰੈਸਿਪੀਆਂ।
ਉਸ ਤੋਂ ਬਾਅਦ ਇਹਨੂੰ ਜਦੋਂ ਹੀ ਆਪਾਂ ਚੰਗੀ ਤਰ੍ਹਾਂ ਮਿਕਸ ਕੀਤਾ ਤੇ ਇਹਨੇ ਹਲਕਾ ਜਿਹਾ ਆਪਣਾ ਕਲਰ ਹੈ ਜਿਹੜਾ ਚੇਂਜ ਕਰ ਲਿਆ। ਛੋਲੇ ਪਹਿਲਾਂ ਹੀ ਪੱਕੇ ਹੋਏ ਹੁੰਦੇ ਨੇ, ਪਰ ਆਪਾਂ ਇਹਨੂੰ ਇੱਕ ਵਾਰੀ ਫੇਰ ਪਕਾ ਲਾਂਗੇ। ਫਿਰ ਆਪਾਂ ਦਰਦਰੀ ਪੀਸੀ ਹੋਈ ਅਲਸੀ ਇਹਦੇ ਵਿੱਚ ਮਿਕਸ ਕਰ ਦਾਂਗੇ। ਗੈਸ ਦੀ ਫਲੇਮ ਇੱਥੇ ਬਿਲਕੁਲ ਸਲੋ ਰੱਖਾਂਗੇ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਏ ਚਾਰ ਤਰ੍ਹਾਂ ਦੇ ਮਗਜ, ਤੁਸੀਂ ਆਪਣੀ ਮਰਜ਼ੀ ਦੇ ਮੁਤਾਬਕ ਪਾ ਸਕਦੇ ਹੋ। ਮਗਜ਼ਾਂ ਦਾ ਜਿਹੜਾ ਟੇਸਟ ਇਹਦੇ ਵਿੱਚ ਵਧੀਆ ਆਉਂਦਾ। ਬਾਕੀ ਜਿਹੜੇ ਇਹ ਮਗਜ਼ ਹੈ ਉਹ ਸਾਡੀਆਂ ਅੱਖਾਂ ਲਈ ਬਹੁਤ ਜ਼ਿਆਦਾ ਵਧੀਆ ਹੁੰਦੇ ਨੇ, ਅੱਖਾਂ ਦੀ ਰੋਸ਼ਨੀ ਇਹਦੇ ਨਾਲ ਵਧੀਆ ਬਰਕਰਾਰ ਰਹਿੰਦੀ ਹੈ। ਉਸ ਤੋਂ ਬਾਅਦ ਸਾਰਾ ਘਿਓ ਇਹਦੇ ਵਿੱਚ ਆਪਾਂ ਪਾਤਾ ਜਿੰਨਾ ਇੱਕ ਕੌਲੇ ਵਿੱਚ ਲਿਆ ਸੀ। ਫਿਰ ਆਪਾਂ ਇਹਦੇ ਵਿੱਚ ਦਰਦਰੇ ਪੀਸੇ ਹੋਏ ਸਾਰੇ ਡਰਾਈ ਫਰੂਟ ਪਾ ਦਾਂਗੇ, ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਚਾਰ ਪੰਜ ਆਪਾਂ ਇਲਾਇਚੀਆਂ ਨੂੰ ਇਹਦੇ ਨਾਲ ਹੀ ਪੀਸ ਲਿਆ ਸੀ। ਇਲਾਇਚੀ ਦਾ ਫਲੇਵਰ ਇਹਦੇ ਵਿੱਚ ਬੜਾ ਹੀ ਵਧੀਆ ਆਉਂਦਾ, ਚਾਹੇ ਬਾਅਦ ਵਿੱਚ ਤੁਸੀਂ ਇਲਾਇਚੀ ਪਾਊਡਰ ਪਾ ਦਿਓ। ਚੰਗੀ ਤਰ੍ਹਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਆਪਾਂ ਇਹਨੂੰ ਉਤਾਰ ਕੇ ਸਾਈਡ ਤੇ ਰੱਖ ਦਾਂਗੇ। ਫਿਰ ਇੱਕ ਪੈਨ ਦੇ ਵਿੱਚ ਇੱਕ ਚਮਚ ਲਵਾਂਗੇ ਦੇਸੀ ਘਿਓ ਦਾ ਤੇ ਇਹਦੇ ਵਿੱਚ ਆਪਾਂ ਅੱਧਾ ਕਿਲੋ ਪਾ ਦਾਂਗੇ ਗੁੜ। ਸਾਰਾ ਸਮਾਨ ਆਪਣਾ ਇੱਕ ਕਿਲੋ ਦੇ ਲਗਭਗ ਸੀ, ਇਹਦੇ ਵਿੱਚ ਆਪਾਂ ਅੱਧਾ ਕਿਲੋ ਗੁੜ ਪਾਵਾਂਗੇ। ਛੇ ਸੌ ਗ੍ਰਾਮ ਵਰਤਿਆ ਜੀ ਆਪਾਂ ਇਹਦੇ ਵਿੱਚ ਦੇਸੀ ਘਿਓ, ਐਨੇ ਵਿੱਚ ਪਰਫੈਕਟ ਪਿੰਨੀਆਂ ਬਣ ਕੇ ਤਿਆਰ ਹੋਣਗੀਆਂ। ਗੁੜ ਜਦੋਂ ਹੀ ਮੈਲਟ ਹੋਣਾ ਸ਼ੁਰੂ ਹੋ ਗਿਆ, ਗੈਸ ਦੀ ਫਲੇਮ ਬਿਲਕੁਲ ਸਲੋ ਰੱਖਿਓ, ਹੌਲੀ ਹੌਲੀ ਇਹਨੂੰ ਪਕਾਉਂਦੇ ਜਾਇਓ। ਜਦੋਂ ਚੰਗੀ ਤਰ੍ਹਾਂ ਇਹ ਮੈਲਟ ਹੋ ਗਿਆ, ਫਿਰ ਨਾਲ ਦੀ ਨਾਲ ਹੀ ਇਹਨੂੰ ਆਪਾਂ ਕੜਾਈ ਵਿੱਚ ਨਹੀਂ ਪਾਵਾਂਗੇ। ਤਿੰਨ ਤੋਂ ਚਾਰ ਮਿੰਟ ਇਹਨੂੰ ਇੱਥੇ ਹੀ ਲਗਾਤਾਰ ਪਕਾਉਂਦੇ ਜਾਵਾਂਗੇ ਤਾਂ ਕਿ ਗੁੜ ਆਪਣਾ ਪੱਕ ਕੇ ਤਿਆਰ ਹੋ ਜੇ। ਕੋਈ ਵੀ ਤਾਰ ਦੀ ਚਾਸ਼ਨੀ ਵਗੈਰਾ ਤਿਆਰ ਤੁਸੀਂ ਨਹੀਂ ਕਰਨੀ, ਬਸ ਸਿੰਪਲ ਤਰੀਕੇ ਨਾਲ ਤਿੰਨ ਚਾਰ ਮਿੰਟ ਗੁੜ ਨੂੰ ਪਕਾ ਲਿਓ ਤੇ ਉਸ ਤੋਂ ਬਾਅਦ ਆਪਣੇ ਤਿਆਰ ਕੀਤੇ ਸਾਰੇ ਸਮਾਨ ਦੇ ਵਿੱਚ ਮਿਕਸ ਕਰ ਦਿਓ। ਕਈਆਂ ਨੂੰ ਖੰਡ ਪਸੰਦ ਹੁੰਦੀ ਹੈ, ਬੂਰਾ ਖੰਡ, ਮਿਸ਼ਰੀ, ਤੁਸੀਂ ਆਪਣੇ ਮੁਤਾਬਕ ਉਹ ਚੀਜ਼ਾਂ ਪਾ ਸਕਦੇ ਹੋ, ਪਰ ਆਪਾਂ ਇਹਦੇ ਵਿੱਚ ਗੁੜ ਹੀ ਪਾਇਆਗਾ। ਗੁੜ ਜ਼ਿਆਦਾ ਇੱਥੇ ਗਰਮ ਹੁੰਦਾ, ਇੱਕੋ ਸਾਰੇ ਨੂੰ ਹੱਥ ਨਾ ਲਗਾਇਓ, ਨਹੀਂ ਤਾਂ ਕਈ ਵਾਰੀ ਤੁਹਾਡਾ ਹੱਥ ਵਗੈਰਾ ਜਲ ਜੂਗਾ, ਕਿਉਂਕਿ ਗੁੜ ਜੇ ਹੱਥਾਂ ਨਾਲ ਲੱਗ ਜੇ ਛੇਤੀ ਛੇਤੀ ਲਹਿੰਦਾ ਨਹੀਂ। ਉਸ ਤੋਂ ਬਾਅਦ ਕਿਸੇ ਵੀ ਚਮਚ ਵਗੈਰਾ ਨਾਲ ਇੱਕ ਵਾਰੀ ਤੁਸੀਂ ਮਿਕਸ ਕਰ ਦਿਓ। ਜਦੋਂ ਇਹ ਇੰਨਾ ਕੁ ਤਿਆਰ ਹੋ ਗਿਆ ਕਿ ਤੁਹਾਡਾ ਹੱਥ ਹੈ ਜਿਹੜਾ ਆਰਾਮ ਨਾਲ ਲੱਗ ਸਕੇ, ਫਿਰ ਤੁਸੀਂ ਇਹਦੇ ਲੱਡੂ ਪਿੰਨੀਆਂ ਵੱਟਣੀਆਂ ਸ਼ੁਰੂ ਕਰਿਓ। ਤੇ ਅਲਸੀ ਸਾਡੇ ਸਰੀਰ ਲਈ ਬਹੁਤ ਜ਼ਿਆਦਾ ਫਾਇਦੇ ਆ, ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ, ਤੇ ਇਹਨੂੰ ਕਿਵੇਂ ਨਾ ਕਿਵੇਂ ਖਾਣਾ ਜ਼ਰੂਰੀ ਹੁੰਦਾ। ਪਰ ਜੇ ਤੁਸੀਂ ਇਸ ਤਰੀਕੇ ਨਾਲ ਪਿੰਨੀਆਂ ਬਣਾ ਕੇ ਖਾ ਲਈਆਂ ਤਾਂ ਬਾਰ-ਬਾਰ ਬਣਾਇਆ ਕਰੋਗੇ, ਕਿਉਂਕਿ ਜਿਹੜਾ ਇਹਦੇ ਵਿੱਚ ਆਪਾਂ ਛੋਲਿਆਂ ਦਾ ਪਾਊਡਰ ਪਾਇਆ ਉਹਦੇ ਨਾਲ ਇਹਨਾਂ ਵਿੱਚ ਵੱਖਰਾ ਹੀ ਸਵਾਦ ਆਉਂਦਾ। ਤੁਹਾਨੂੰ ਲੱਗਣਾ ਨਹੀਂ ਕਿ ਤੁਸੀਂ ਅਲਸੀ ਦੀ ਪਿੰਨੀ ਖਾ ਰਹੇ ਹੋ। ਤੁਹਾਡੀ ਸਿਹਤ ਲਈ ਇਹ ਕਿੰਨੀ ਜ਼ਿਆਦਾ ਵਧੀਆ ਦੋਨੇ ਚੀਜ਼ਾਂ, ਅਲਸੀ ਤੇ ਭੁੱਜੇ ਹੋਏ ਛੋਲੇ, ਉਹ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈ। ਹੁਣ ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰਦੇ ਜਾਇਓ ਤੇ ਪਿੰਨੀਆਂ ਨੂੰ ਤੁਸੀਂ ਪੂਰੀ ਸਰਦੀ ਸਟੋਰ ਕਰਕੇ ਰੱਖ ਸਕਦੇ ਹੋ, ਬਿਲਕੁਲ ਖਰਾਬ ਨਹੀਂ ਹੁੰਦੀਆਂ। ਹੁਣ ਤੁਸੀਂ ਚਾਹੇ ਇਹ ਪਿੰਨੀਆਂ ਲੱਡੂਆਂ ਦੀ ਤਰ੍ਹਾਂ ਵੱਟ ਲਿਓ, ਚਾਹੇ ਸਿੰਪਲ ਲੰਬੇ ਆਕਾਰ ਦੇ ਵਿੱਚ ਵੱਟ ਲਿਓ, ਤੁਹਾਡੀ ਆਪਣੀ ਮਰਜ਼ੀ।
ਪਰ ਜਿਵੇਂ ਜਿਵੇਂ ਵੱਟਦੇ ਜਾਓਗੇ, ਨਾਲ ਨਾਲ ਹੀ ਹੱਥਾਂ ਦੇ ਨਾਲ ਆਟਾ ਮਿਕਸ ਕਰਦੇ ਜਾਣਾ, ਕਿਉਂਕਿ ਗੁੜ ਸਾਰੀਆਂ ਪਿੰਨੀਆਂ ਵਿੱਚ ਇੱਕੋ ਜਿਹਾ ਆਵੇ, ਇਸ ਗੱਲ ਦਾ ਤੁਸੀਂ ਧਿਆਨ ਰੱਖਣਾ। ਬਾਈਂਡਿੰਗ ਵੇਲੇ ਤੁਹਾਨੂੰ ਘਿਓ ਵਗੈਰਾ ਘੱਟ ਲੱਗੇ, ਤੁਸੀਂ ਇੱਕ ਦੋ ਚਮਚ ਹੋਰ ਵੀ ਪਾ ਸਕਦੇ ਹੋ, ਸਿੰਪਲ ਜਿਹਾ ਤਰੀਕਾ ਹੈ। ਪਰ ਘਿਓ ਉੱਪਰ ਦੀ ਨਾ ਹੋਵੇ, ਨਹੀਂ ਤਾਂ ਇਹਦੀਆਂ ਪਿੰਨੀਆਂ ਸਹੀ ਤਰੀਕੇ ਨਾਲ ਨਹੀਂ ਵੱਟੀਆਂ ਜਾਣੀਆਂ। ਹੁਣ ਇਹ ਪਿੰਨੀਆਂ ਤੁਹਾਨੂੰ ਕਿਹੋ ਜਿਹੀਆਂ ਲੱਗੀਆਂ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮੇਰੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਿਓ। ਚੈਨਲ ਨੂੰ ਸਪੋਰਟ ਕਰੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। Sufi Kitchen Vlog ਤੁਹਾਡਾ ਆਪਣਾ ਚੈਨਲ, ਤੁਹਾਡੇ ਪਸੰਦ ਦੀਆਂ ਰੈਸਿਪੀਆਂ, ਇਸ ਲਈ ਸਪੋਰਟ ਕਰੋ, ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਜਲਦੀ ਤੋਂ ਜਲਦੀ ਇਹ ਅਲਸੀ ਦੀ ਪਿੰਨੀ ਮੇਰੇ ਤਰੀਕੇ ਦੇ ਨਾਲ ਬਣਾ ਕੇ ਜ਼ਰੂਰ ਖਾਇਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।